ਓਮ ਸ਼ਾਂਤੀ। ਅੱਜ ਸੁਣਦੇ ਹਾਂ ਸਤਾਈ ਜੂਨ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਹਾਨੂੰ ਸਰੀਰ ਤੋਂ ਵੱਖ ਹੋ ਕੇ ਬਾਪ ਕੋਲ ਜਾਣਾ ਹੈ। ਇਸ ਸਰੀਰ ਨੂੰ ਨਾਲ ਨਹੀਂ ਲੈ ਕੇ ਜਾਓਗੇ, ਇਸ ਲਈ ਸਰੀਰ ਨੂੰ ਭੁੱਲ ਆਤਮਾ ਨੂੰ ਦੇਖੋ। ਪ੍ਰਸ਼ਨ ਹੈ, ਤੁਸੀਂ ਬੱਚੇ ਆਪਣੀ ਉਮਰ ਨੂੰ ਯੋਗ ਬਲ ਨਾਲ ਵਧਾਉਣ ਦਾ ਪੁਰਸ਼ਾਰਥ ਕਿਉਂ ਕਰਦੇ ਹੋ? ਤੁਸੀਂ ਬੱਚੇ ਆਪਣੀ ਆਯੂ ਨੂੰ ਯੋਗ ਬਲ ਨਾਲ ਵਧਾਉਣ ਦਾ ਪੁਰਸ਼ਾਰਥ ਕਿਉਂ ਕਰਦੇ ਹੋ? ਉੱਤਰ, ਕਿਉਂਕਿ ਤੁਹਾਡੀ ਦਿਲ ਹੁੰਦੀ ਹੈ ਅਸੀਂ ਬਾਪ ਦੁਆਰਾ ਸਭ ਕੁਝ ਇਸ ਜਨਮ ਵਿੱਚ ਜਾਣ ਜਾਈਏ, ਬਾਪ ਦੁਆਰਾ ਸਭ ਕੁਝ ਸੁਣ ਲਈਏ। ਇਸ ਲਈ ਤੁਹਾਨੂੰ ਯੋਗ ਬਲ ਨਾਲ ਆਪਣੀ ਉਮਰ ਨੂੰ ਵਧਾਉਣ ਦਾ ਪੁਰਸ਼ਾਰਥ ਕਰਨਾ ਪੈਂਦਾ ਹੈ। ਹੁਣ ਤੁਹਾਨੂੰ ਬਾਪ ਤੋਂ ਪਿਆਰ ਮਿਲਦਾ ਹੈ, ਅਜਿਹਾ ਪਿਆਰ ਸਾਰੇ ਕਲਪ ਵਿੱਚ ਨਹੀਂ ਮਿਲ ਸਕਦਾ। ਬਾਕੀ ਜੋ ਸਰੀਰ ਛੱਡ ਕੇ ਚਲੇ ਗਏ ਉਹਨਾਂ ਦੇ ਲਈ ਕਹਾਂਗੇ ਡਰਾਮਾ ਐਨਾ ਹੀ ਪਾਰਟ ਸੀ। ਓਮ ਸ਼ਾਂਤੀ। ਬੱਚੇ ਜਨਮ ਜਨਮਾਂਤਰ ਹੋਰ ਸਤਸੰਗਾਂ ਵਿੱਚ ਗਏ ਨੇ, ਇੱਥੇ ਵੀ ਆਏ ਨੇ। ਵਾਸਤਵ ਵਿੱਚ ਇਸ ਨੂੰ ਸਤਸੰਗ ਕਿਹਾ ਜਾਂਦਾ ਹੈ। ਸੱਤ ਦਾ ਸੰਗ ਤਾਰੇ ਬੱਚਿਆਂ ਦੀ ਦਿਲ ਵਿੱਚ ਆਂਦਾ ਹੈ। ਅਸੀਂ ਪਹਿਲੇ ਭਗਤੀ ਮਾਰਗ ਦੇ ਸਤਸੰਗਾਂ ਵਿੱਚ ਜਾਂਦੇ ਸੀ, ਹੁਣ ਇੱਥੇ ਬੈਠੇ ਹਾਂ। ਰਾਤ ਦਿਨ ਦਾ ਫਰਕ ਲੱਗਦਾ ਹੈ ਨਾ। ਇੱਥੇ ਪਹਿਲੇ ਪਹਿਲੇ ਬਾਪ ਦਾ ਪਿਆਰ ਮਿਲਦਾ ਹੈ, ਫਿਰ ਬਾਪ ਨੂੰ ਬੱਚਿਆਂ ਦਾ ਪਿਆਰ ਮਿਲਦਾ ਹੈ। ਹੁਣ ਅਸੀਂ ਇਸ ਜਨਮ ਵਿੱਚ ਤੁਹਾਡੀ ਚੇਂਜ ਹੋ ਰਹੀ ਹੈ। ਹੁਣ ਇਸ ਜਨਮ ਵਿੱਚ ਤੁਹਾਡੀ ਚੇਂਜ ਹੋ ਰਹੀ ਹੈ। ਤੁਸੀਂ ਬੱਚੇ ਸਮਝ ਗਏ ਹੋ ਅਸੀਂ ਆਤਮਾ ਹਾਂ, ਨਾ ਕਿ ਸਰੀਰ। ਸਰੀਰ ਨਹੀਂ ਕਹੇਗਾ ਸਾਡੀ ਆਤਮਾ, ਆਤਮਾ ਕਹਿ ਸਕਦੀ ਹੈ ਸਾਡਾ ਸਰੀਰ। ਹੁਣ ਬੱਚੇ ਸਮਝਦੇ ਨੇ ਜਨਮ ਜਨਮਾਂਤਰ ਉਹ ਸਾਧੂ ਸੰਤ ਮਹਾਤਮਾ ਕਹਿੰਦੇ ਆਏ। ਅੱਜ ਕੱਲ੍ਹ ਫੈਸ਼ਨ ਪੈ ਗਿਆ, ਸਾਈਂ ਬਾਬਾ, ਮੇਹਰ ਬਾਬਾ, ਉਹ ਸਭ ਜਿਸਮਾਨੀ ਹੋ ਗਏ। ਜਿਸਮਾਨੀ ਪਿਆਰ ਤੋਂ ਸੁੱਖ ਹੁੰਦਾ ਨਹੀਂ। ਹੁਣ ਤੁਸੀਂ ਬੱਚਿਆਂ ਦਾ ਰੂਹਾਨੀ ਪਿਆਰ ਹੈ। ਰਾਤ ਦਿਨ ਦਾ ਫਰਕ ਹੈ। ਇੱਥੇ ਤੁਹਾਨੂੰ ਸਮਝ ਮਿਲਦੀ ਹੈ, ਉੱਥੇ ਤੁਸੀਂ ਬਿਲਕੁਲ ਬੇਸਮਝ ਹੋ। ਤੁਸੀਂ ਹੁਣ ਸਮਝਦੇ ਹੋ ਬਾਬਾ ਆ ਕੇ ਸਾਨੂੰ ਪੜ੍ਹਾਉਂਦੇ ਨੇ, ਉਹ ਸਾਡਾ ਬਾਪ ਹੈ। ਮੇਲ ਫੀਮੇਲ ਸਭ ਆਪਣੇ ਆਪ ਨੂੰ ਆਤਮਾ ਸਮਝਦੇ ਨੇ। ਬਾਬਾ ਬੁਲਾਉਂਦੇ ਵੀ ਨੇ, ਹੇ ਬੱਚੋ, ਬੱਚੇ ਵੀ ਰਿਸਪੌਂਸ ਕਰਨਗੇ। ਇਹ ਹੈ ਬਾਪ ਤੇ ਬੱਚਿਆਂ ਦਾ ਮੇਲਾ। ਬੱਚੇ ਜਾਣਦੇ ਨੇ ਇਹ ਬਾਪ ਤੇ ਬੱਚਿਆਂ ਦਾ, ਆਤਮਾ ਤੇ ਪਰਮਾਤਮਾ ਦਾ ਮੇਲਾ ਇੱਕ ਵਾਰ ਹੁੰਦਾ ਹੈ। ਬੱਚੇ ਬਾਬਾ ਬਾਬਾ ਕਹਿੰਦੇ ਰਹਿਣਗੇ। ਬਾਬਾ ਅੱਖਰ ਬਹੁਤ ਮਿੱਠਾ ਹੈ। ਬਾਬਾ ਕਹਿਣ ਨਾਲ ਵਰਸਾ ਯਾਦ ਆਏਗਾ। ਤੁਸੀਂ ਛੋਟੇ ਨਹੀਂ ਹੋ। ਬਾਪ ਦੀ ਸਮਝ ਬੱਚਿਆਂ ਨੂੰ ਜਲਦੀ ਆਂਦੀ ਹੈ।
ਬਾਪ ਤੋਂ ਕੀ ਵਰਸਾ ਮਿਲਦਾ ਹੈ, ਉਹ ਛੋਟਾ ਬੱਚਾ ਸਮਝ ਨਾ ਸਕੇ। ਇੱਥੇ ਤੁਸੀਂ ਜਾਣਦੇ ਹੋ ਅਸੀਂ ਬਾਬਾ ਕੋਲ ਆਏ ਹਾਂ। ਬਾਪ ਕਹਿੰਦੇ ਨੇ, ਹੇ ਬੱਚੋ, ਐਸੇ ਸਭ ਬੱਚੇ ਆ ਗਏ। ਸਭ ਆਤਮਾਏਂ ਘਰ ਤੋਂ ਇੱਥੋਂ ਆਉਂਦੀਆਂ ਨੇ ਪਾਠ ਵਜਾਣ। ਕੌਣ ਕਦੋਂ ਪਾਠ ਵਜਾਣ ਆਉਂਦੇ ਨੇ, ਇਹ ਬੁੱਧੀ ਵਿੱਚ ਹੈ। ਸਭ ਦੇ ਸੈਕਸ਼ਨ ਵੱਖ-ਵੱਖ ਨੇ ਜਿੱਥੋਂ ਆਉਂਦੇ ਹੋ। ਫਿਰ ਪਿਛਾੜੀ ਸਭ ਆਪਣੇ ਆਪਣੇ ਸੈਕਸ਼ਨ ਵਿੱਚ ਜਾਂਦੇ ਨੇ। ਇਹ ਵੀ ਸਭ ਡਰਾਮਾ ਵਿੱਚ ਨੋਂਦ ਹੈ। ਬਾਪ ਕਿਸੇ ਨੂੰ ਭੇਜਦੇ ਨਹੀਂ, ਆਟੋਮੈਟਿਕਲੀ ਡਰਾਮਾ ਬਣਿਆ ਹੋਇਆ ਹੈ। ਹਰ ਇੱਕ ਆਪਣੇ ਆਪਣੇ ਧਰਮ ਵਿੱਚ ਆਉਂਦੇ ਰਹਿੰਦੇ ਨੇ। ਬੁੱਧ ਦਾ ਧਰਮ ਸਥਾਪਨ ਹੋਇਆ ਨਹੀਂ ਤਾਂ ਕੋਈ ਉਸ ਧਰਮ ਦਾ ਆਏਗਾ ਨਹੀਂ। ਪਹਿਲੇ ਪਹਿਲੇ ਸੂਰਜਵੰਸ਼ੀ ਚੰਦਰਵੰਸ਼ੀ ਹੀ ਆਉਂਦੇ ਨੇ ਤਾਂ ਬਾਪ ਚੰਗੀ ਤਰ੍ਹਾਂ ਬੈਠ ਸਮਝਾਉਂਦੇ ਨੇ। ਉਹ ਨੰਬਰਵਾਰ ਸੂਰਜਵੰਸ਼ੀ ਚੰਦਰਵੰਸ਼ੀ ਸਰੀਰ ਵਿੱਚ ਲੈਂਦੇ ਨੇ। ਉੱਥੇ ਵਿਕਾਰ ਦੀ ਗੱਲ ਨਹੀਂ ਹੁੰਦੀ। ਯੋਗ ਬਲ ਨਾਲ ਆਤਮਾ ਆ ਕੇ ਗਰਭ ਵਿੱਚ ਪ੍ਰਵੇਸ਼ ਕਰਦੀ ਹੈ। ਉਸ ਤੋਂ ਸਮਝਾਂਗੇ ਮੇਰੀ ਆਤਮਾ ਇਸ ਸਰੀਰ ਵਿੱਚ ਜਾ ਕੇ ਪ੍ਰਵੇਸ਼ ਕਰੇਗੀ। ਬੁੱਢੇ ਸਮਝਦੇ ਨੇ ਸਾਡੀ ਆਤਮਾ ਯੋਗ ਬਣ ਜਾਣ ਨਾਲ ਜਾ ਕੇ ਫਿਰ ਉਹ ਸਰੀਰ ਲਵੇਗੀ। ਮੇਰੀ ਆਤਮਾ ਹੁਣ ਪੁਨਰ ਜਨਮ ਲੈਂਦੀ ਹੈ। ਇਹ ਬਾਪ ਵੀ ਸਮਝਦੇ ਨੇ ਸਾਡੇ ਕੋਲ ਬੱਚਾ ਆਇਆ ਹੈ, ਬੱਚੇ ਦੀ ਆਤਮਾ ਆ ਰਹੀ ਹੈ, ਜਿਸ ਦਾ ਸਾਖਸ਼ਾਤਕਾਰ ਹੁੰਦਾ ਹੈ। ਉਹ ਆਪਣੇ ਲਈ ਸਮਝਦੇ ਨੇ ਅਸੀਂ ਜਾ ਕੇ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੇ ਹਾਂ। ਇਹ ਵੀ ਵਿਚਾਰ ਉੱਠਦੇ ਨੇ, ਜ਼ਰੂਰ ਉੱਥੋਂ ਦਾ ਕੋਈ ਕਾਇਦਾ ਹੋਵੇਗਾ ਨਾ। ਬੱਚਾ ਕਿਸ ਉਮਰ ਵਿੱਚ ਆਏਗਾ? ਉੱਥੇ ਸਭ ਕੁਝ ਰੈਗੂਲਰ ਚੱਲਦਾ ਹੈ। ਉਹ ਅੱਗੇ ਚੱਲ ਕੇ ਤੁਹਾਨੂੰ ਮਹਿਸੂਸ ਹੋਵੇਗਾ, ਸਭ ਪਤਾ ਲੱਗੇਗਾ। ਐਵੇਂ ਨਹੀਂ ਕਿ ਪੰਦਰਾਂ ਵੀਹ ਵਰੇ ਵਿੱਚ ਕੋਈ ਬੱਚਾ ਹੋਵੇਗਾ ਜਿਵੇਂ ਇੱਥੇ ਹੁੰਦਾ ਹੈ। ਨਹੀਂ, ਉੱਥੇ ਤਾਂ ਉਮਰ ਇੱਕ ਸੌ ਪੰਜਾਹ ਵਰੇ ਦੀ ਹੁੰਦੀ ਹੈ। ਬੱਚਾ ਉਦੋਂ ਆਏਗਾ ਜਦੋਂ ਅੱਧੀ ਲਾਈਫ ਤੋਂ ਥੋੜ੍ਹਾ ਅੱਗੇ ਹੋਵੋਗੇ, ਉਸ ਸਮੇਂ ਬੱਚਾ ਆਂਦਾ, ਕਿਉਂਕਿ ਉੱਥੇ ਉਮਰ ਵੱਡੀ ਹੁੰਦੀ ਹੈ। ਇੱਕ ਹੀ ਤਾਂ ਬੱਚਾ ਆਣਾ ਹੁੰਦਾ ਹੈ, ਫਿਰ ਬੱਚੀ ਵੀ ਆਣੀ ਹੈ, ਕਾਇਦਾ ਹੋਵੇਗਾ। ਪਹਿਲੇ ਬੱਚੇ ਦੀ ਫਿਰ ਬੱਚੀ ਦੀ ਆਤਮਾ ਆਂਦੀ ਹੈ। ਵਿਵੇਕ ਕਹਿੰਦੇ ਨੇ ਪਹਿਲੇ ਬੱਚਾ ਆਣਾ ਚਾਹੀਦਾ ਹੈ, ਪਹਿਲੇ ਮੇਲ ਫਿਰ ਫੀਮੇਲ। ਅੱਠ ਦਸ ਸਾਲ ਦੇਰੀ ਨਾਲ ਆਉਣਗੇ। ਅੱਗੇ ਚੱਲ ਕੇ ਤੁਸੀਂ ਬੱਚਿਆਂ ਨੂੰ ਸਭ ਸਾਖਸ਼ਾਤਕਾਰ ਹੋਣਾ ਹੈ, ਕਿਵੇਂ ਉੱਥੋਂ ਦੀ ਰਸਮ ਰਿਵਾਜ ਹੈ। ਇਹ ਸਭ ਗੱਲਾਂ ਨਵੀਂ ਦੁਨੀਆ ਦੀ ਬਾਪ ਬੈਠ ਸਮਝਾਉਂਦੇ ਨੇ। ਬਾਪ ਹੀ ਨਵੀਂ ਦੁਨੀਆ ਸਥਾਪਨ ਕਰਨ ਵਾਲਾ ਹੈ। ਰਸਮ ਰਿਵਾਜ ਵੀ ਜ਼ਰੂਰ ਸੁਣਾਉਂਦੇ ਹੋਣਗੇ ਨਾ। ਅੱਗੇ ਚੱਲ ਕੇ ਬਹੁਤ ਸੁਣਾਉਣਗੇ ਤਾਂ ਸਾਖਸ਼ਾਤਕਾਰ ਹੁੰਦੇ ਰਹਿਣਗੇ।
ਬੱਚੇ ਕਿਵੇਂ ਪੈਦਾ ਹੋਣਗੇ, ਕੋਈ ਨਵੀਂ ਗੱਲ ਨਹੀਂ। ਤੁਸੀਂ ਅਜਿਹੀ ਜਗ੍ਹਾ ਜਾਂਦੇ ਹੋ ਜਿੱਥੇ ਕਲਪ ਕਲਪ ਜਾਣਾ ਹੀ ਪੈਂਦਾ ਹੈ। ਵੈਕੁੰਠ ਤਾਂ ਹੁਣ ਨੇੜੇ ਆ ਗਿਆ। ਹੁਣ ਤੁਸੀਂ ਬਿਲਕੁਲ ਨੇੜੇ ਆ ਕੇ ਪਹੁੰਚੇ ਹੋ। ਹਰ ਗੱਲ ਤੁਹਾਨੂੰ ਨਜ਼ਦੀਕ ਦੇਖਣ ਵਿੱਚ ਆਏਗੀ। ਜਿੰਨਾ ਤੁਸੀਂ ਗਿਆਨ ਯੋਗ ਵਿੱਚ ਮਜ਼ਬੂਤ ਹੁੰਦੇ ਜਾਓਗੇ। ਅਨੇਕ ਵਾਰ ਤੁਸੀਂ ਪਾਠ ਵਜਾਇਆ, ਹੁਣ ਤੁਹਾਨੂੰ ਸਮਝ ਮਿਲੀ ਹੈ। ਜੋ ਵੀ ਤੁਹਾਨੂੰ ਜੋ ਹੀ ਤੁਸੀਂ ਸਾਥ ਲੈ ਜਾਓਗੇ, ਨਾਲ ਲੈ ਜਾਓਗੇ, ਉੱਥੋਂ ਦੀ ਰਸਮ ਰਿਵਾਜ ਕੀ ਹੋਏਗੀ ਸਭ ਜਾਣ ਜਾਓਗੇ। ਸ਼ੁਰੂ ਵਿੱਚ ਤੁਹਾਨੂੰ ਕਿੰਨੇ ਸਾਖਸ਼ਾਤਕਾਰ ਹੋਏ ਸੀ। ਉਸ ਸਮੇਂ ਤਾਂ ਅਰਜੁਨ ਤੁਸੀਂ ਅਲਫ ਤੇ ਬੇ ਹੀ ਸਮਝਦੇ ਸੀ। ਫਿਰ ਲਾਸਟ ਵਿੱਚ ਤੁਹਾਨੂੰ ਜ਼ਰੂਰ ਸਾਖਸ਼ਾਤਕਾਰ ਹੋਣੇ ਚਾਹੀਦੇ ਨੇ। ਸੋ ਬਾਪ ਬੈਠ ਸੁਣਾਉਂਦੇ ਨੇ, ਉਹ ਸਭ ਦੇਖਣ ਦੀ ਚਾਹਨਾ ਤੁਹਾਨੂੰ ਇੱਥੇ ਹੋਵੇਗੀ। ਸਮਝਣਗੇ ਕਿਤੇ ਸਰੀਰ ਛੁੱਟ ਨਾ ਜਾਵੇ, ਸਭ ਕੁਝ ਦੇਖ ਕੇ ਜਾਈਏ। ਇਸ ਵਿੱਚ ਉਮਰ ਵਧਾਉਣ ਦੇ ਲਈ ਚਾਹੀਦਾ ਹੈ ਯੋਗ ਬਲ, ਜੋ ਬਾਪ ਤੋਂ ਕੁਝ ਸਭ ਕੁਝ ਸੁਣੀਏ, ਸਭ ਕੁਝ ਦੇਖੀਏ। ਜੋ ਪਹਿਲੇ ਤੋਂ ਗਏ ਉਹਨਾਂ ਦਾ ਚਿੰਤਨ ਨਹੀਂ ਕਰਨਾ ਚਾਹੀਦਾ। ਉਹ ਤਾਂ ਡਰਾਮਾ ਦਾ ਪਾਰਟ ਹੈ, ਤਕਦੀਰ ਵਿੱਚ ਨਹੀਂ ਸੀ। ਜ਼ਿਆਦਾ ਬਾਪ ਤੋਂ ਲਵ ਲੈਣਾ, ਕਿਉਂਕਿ ਜਿੰਨਾ ਜਿੰਨਾ ਤੁਸੀਂ ਸਰਵਿਸੇਬਲ ਬੰਦੇ ਹੋ, ਬਾਪ ਨੂੰ ਬਹੁਤ ਬਹੁਤ ਪਿਆਰੇ ਲੱਗਦੇ ਹੋ। ਜਿੰਨਾ ਸਰਵਿਸ ਕਰਦੇ ਹੋ, ਜਿੰਨਾ ਬਾਪ ਨੂੰ ਯਾਦ ਕਰਦੇ ਹੋ, ਉਹ ਯਾਦ ਜੰਮਦੀ ਰਹੇਗੀ। ਤੁਹਾਨੂੰ ਬਹੁਤ ਮਜ਼ਾ ਆਏਗਾ। ਹੁਣ ਤੁਸੀਂ ਬੰਦੇ ਹੋ ਈਸ਼ਵਰੀ ਸੰਤਾਨ। ਬਾਪ ਕਹਿੰਦੇ ਨੇ ਤੁਸੀਂ ਆਤਮਾ ਸਾਡੀ ਸੀ ਨਾ, ਭਗਤੀ ਮਾਰਗ ਵਿੱਚ ਮੁਕਤੀ ਦੇ ਲਈ ਕਿੰਨੀ ਮਿਹਨਤ ਕਰਦੇ ਨੇ। ਜੀਵਨ ਮੁਕਤੀ ਨੂੰ ਜਾਣਦੇ ਨਹੀਂ। ਇਹ ਬੜਾ ਲਵਲੀ ਗਿਆਨ ਹੈ, ਬਹੁਤ ਲਵ ਰਹਿੰਦਾ ਹੈ। ਬਾਪ ਬਾਪ ਵੀ ਹੈ, ਟੀਚਰ ਵੀ ਹੈ, ਸਤਿਗੁਰੂ ਵੀ ਹੈ, ਸੱਚਾ ਸੱਚਾ ਸੁਪਰੀਮ ਬਾਬਾ ਵੀ ਹੈ, ਜੋ ਸਾਨੂੰ ਇੱਕੀ ਜਨਮਾਂ ਦੇ ਲਈ ਸੁੱਖ ਧਾਮ ਵਿੱਚ ਲੈ ਜਾਂਦੇ ਨੇ। ਆਤਮਾ ਹੀ ਦੁਖੀ ਹੁੰਦੀ ਹੈ, ਦੁੱਖ ਸੁੱਖ ਆਤਮਾ ਮਹਿਸੂਸ ਕਰਦੀ ਹੈ। ਕਿਹਾ ਜਾਂਦਾ ਪੁੰਨਾਤਮਾ ਪਾਪਾਤਮਾ। ਹੁਣ ਬਾਪ ਆਏ ਨੇ ਸਭ ਨੂੰ ਦੁੱਖਾਂ ਤੋਂ ਛੁਡਾਉਣ। ਹੁਣ ਤੁਸੀਂ ਬੱਚਿਆਂ ਨੂੰ ਬੇਹੱਦ ਵਿੱਚ ਜਾਣਾ ਹੈ। ਸਭ ਸੁਖੀ ਹੋ ਜਾਣਗੇ, ਸਾਰੀ ਦੁਨੀਆ ਸੁਖੀ ਹੋ ਜਾਵੇਗੀ। ਡਰਾਮਾ ਵਿੱਚ ਪਾਠ ਹੈ, ਉਸ ਨੂੰ ਤੁਸੀਂ ਸਮਝ ਗਏ ਹੋ। ਤੁਸੀਂ ਕਿੰਨਾ ਖੁਸ਼ੀ ਵਿੱਚ ਰਹਿੰਦੇ ਹੋ। ਬਾਬਾ ਆਇਆ ਹੈ ਸਾਨੂੰ ਸਵਰਗ ਵਿੱਚ ਲੈ ਜਾਣ ਦੇ ਲਈ। ਸਾਨੂੰ ਸਭ ਆਤਮਾਵਾਂ ਨੂੰ ਸਵਰਗ ਵਿੱਚ ਲੈ ਜਾਣਗੇ। ਬਾਪ ਧੀਰਜ ਦਿੰਦੇ ਨੇ, ਮਿੱਠੇ ਬੱਚੋ, ਮੈਂ ਤੁਹਾਡੇ ਸਭ ਦੁੱਖ ਦੂਰ ਕਰਨ ਆਇਆ ਹਾਂ। ਅਜਿਹੇ ਬਾਪ ਨਾਲ ਕਿੰਨਾ ਪਿਆਰ ਹੋਣਾ ਚਾਹੀਦਾ ਹੈ। ਸਭ ਸੰਬੰਧਾਂ ਨੇ ਤੁਹਾਨੂੰ ਦੁੱਖ ਦਿੱਤਾ।
ਇਹ ਹੈ ਦੁਖਦਾਈ ਸੰਤਾਨ। ਤੁਸੀਂ ਦੁਖੀ ਹੁੰਦੀ ਦੁੱਖ ਦੀਆਂ ਗੱਲਾਂ ਸੁਣਦੇ ਆਏ, ਹੁਣ ਬਾਪ ਸਭ ਗੱਲਾਂ ਸਮਝਾ ਰਹੇ ਨੇ। ਅਨੇਕ ਵਾਰ ਸਮਝਾਇਆ ਹੈ, ਚੱਕਰਵਰਤੀ ਰਾਜਾ ਬਣਾਇਆ ਹੈ। ਜੋ ਬਾਪ ਸਾਨੂੰ ਸਵਰਗ ਦਾ ਮਾਲਿਕ ਬਣਾਉਂਦੇ ਨੇ, ਉਸ ਤੇ ਕਿੰਨਾ ਪਿਆਰ ਹੋਣਾ ਚਾਹੀਦਾ ਹੈ। ਇੱਕ ਬਾਪ ਨੂੰ ਤੁਸੀਂ ਯਾਦ ਕਰਦੇ ਹੋ, ਸਿਵਾਏ ਬਾਪ ਦੇ ਹੋਰ ਕੋਈ ਨਾਲ ਸੰਬੰਧ ਨਹੀਂ। ਆਤਮਾ ਨੂੰ ਸਮਝਾਇਆ ਜਾਂਦਾ ਹੈ, ਅਸੀਂ ਸੁਪਰੀਮ ਬਾਪ ਦੇ ਬੱਚੇ ਹਾਂ। ਹੁਣ ਜਿਵੇਂ ਸਾਨੂੰ ਰਸਤਾ ਮਿਲਿਆ ਹੈ, ਫਿਰ ਹੋਰਾਂ ਨੂੰ ਵੀ ਸੁੱਖ ਦਾ ਰਸਤਾ ਦੱਸਣਾ ਹੈ। ਤੁਹਾਨੂੰ ਸਿਰਫ ਅੱਧਾ ਕਲਪ ਦੇ ਲਈ ਨਹੀਂ, ਬਲਕਿ ਪੌਣਾ ਕਲਪ ਦੇ ਲਈ ਸੁੱਖ ਮਿਲਦਾ ਹੈ। ਤੁਹਾਡੇ ਤੇ ਕਈ ਕੁਰਬਾਨ ਜਾਂਦੇ ਨੇ, ਕਿਉਂਕਿ ਤੁਸੀਂ ਬਾਪ ਦਾ ਸੰਦੇਸ਼ ਦੱਸ ਕੇ ਸਭ ਦੇ ਦੁੱਖ ਦੂਰ ਕਰ ਦਿੰਦੇ ਹੋ। ਤੁਸੀਂ ਸਮਝਦੇ ਹੋ, ਇਹਨਾਂ ਨੂੰ ਵੀ, ਬ੍ਰਹਮਾ ਨੂੰ ਵੀ ਇਹ ਨੌਲੇਜ ਸੁਪਰੀਮ ਬਾਪ ਤੋਂ ਮਿਲਦੀ ਹੈ। ਇਹ ਫਿਰ ਸਾਨੂੰ ਪੈਗਾਮ ਦਿੰਦੇ ਨੇ, ਅਸੀਂ ਹੋਰਾਂ ਨੂੰ ਪੈਗਾਮ ਦੇਵਾਂਗੇ। ਬਾਪ ਦਾ ਪਰਿਚੈ ਦਿੰਦੇ ਸਭ ਬੱਚਿਆਂ ਨੂੰ ਜਗਾਉਂਦੇ ਰਹਿੰਦੇ ਨੇ ਅਗਿਆਨ ਨੀਂਦ ਤੋਂ। ਭਗਤੀ ਨੂੰ ਅਗਿਆਨ ਕਿਹਾ ਜਾਂਦਾ। ਗਿਆਨ ਤੇ ਭਗਤੀ ਵੱਖ-ਵੱਖ ਹੈ। ਗਿਆਨ ਸਾਗਰ ਬਾਪ ਹੁਣ ਤੁਹਾਨੂੰ ਬੱਚਿਆਂ ਨੂੰ ਗਿਆਨ ਸਿਖਾ ਰਹੇ ਨੇ। ਤੁਹਾਡੀ ਦਿਲ ਵਿੱਚ ਆਉਂਦਾ ਹੈ ਕਿ ਬਾਬਾ ਹਰ ਪੰਜ ਹਜ਼ਾਰ ਵਰੇ ਬਾਅਦ ਆ ਕੇ ਸਾਨੂੰ ਜਗਾਉਂਦੇ ਨੇ। ਸਾਡਾ ਜੋ ਦੀਵਾ ਹੈ ਉਸ ਵਿੱਚ ਥੋੜਾ ਜਿਹਾ ਘ੍ਰਿਤ ਜਾ ਕੇ ਰਿਹਾ ਹੈ, ਤੇਲ ਬਚਿਆ ਹੈ। ਇਸ ਲਈ ਹੁਣ ਬਾਬਾ ਗਿਆਨ ਘ੍ਰਿਤ ਪਾ ਕੇ ਸਾਡਾ ਦੀਵਾ ਜਗਾਉਂਦੇ ਨੇ। ਜਦੋਂ ਬਾਪ ਨੂੰ ਯਾਦ ਕਰਦੇ ਹੋ, ਆਤਮਾ ਰੂਪੀ ਦੀਪ ਪ੍ਰਜਵਲਿਤ ਹੋ ਜਾਂਦਾ ਹੈ। ਆਤਮਾ ਤੇ ਜੋ ਕੱਟ ਚੜੀ ਹੋਈ ਹੈ ਉਹ ਉਤਰੇਗੀ ਬਾਬਾ ਦੀ ਯਾਦ ਨਾਲ। ਇਸ ਵਿੱਚ ਮਾਇਆ ਦੀ ਲੜਾਈ ਚੱਲਦੀ ਹੈ। ਮਾਇਆ ਕੜੀ ਕੜੀ ਭੁਲਾ ਦਿੰਦੀ ਹੈ, ਕੱਟ ਉਤਾਰਨ ਦੀ ਬਜਾਏ ਚੜ੍ਹਦੀ ਜਾਂਦੀ ਹੈ, ਬਲਕਿ ਜਿੰਨੀ ਉਤਰਨੀ ਸੀ ਉਸ ਤੋਂ ਵੀ ਜ਼ਿਆਦਾ ਚੜ੍ਹ ਜਾਂਦੀ ਹੈ। ਬਾਪ ਕਹਿੰਦੇ ਨੇ, ਬੱਚੇ ਮੈਨੂੰ ਯਾਦ ਕਰੋ ਤਾਂ ਕੱਟ ਉਤਰ ਜਾਵੇਗੀ। ਇਸ ਵਿੱਚ ਮਿਹਨਤ ਹੈ। ਸਰੀਰ ਦੀ ਕਸ਼ਿਸ਼ ਨਾ ਹੋਵੇ, ਦੇਹੀ ਅਭਿਮਾਨੀ ਬਣੋ। ਅਸੀਂ ਆਤਮਾ ਹਾਂ, ਬਾਬਾ ਕੋਲ ਸਰੀਰ ਸਹਿਤ ਤਾਂ ਜਾ ਨਹੀਂ ਸਕਾਂਗੇ, ਸਰੀਰ ਤੋਂ ਵੱਖ ਹੋ ਕੇ ਹੀ ਜਾਣਾ ਹੈ। ਆਤਮਾ ਨੂੰ ਦੇਖਣ ਨਾਲ ਕੱਟ ਉਤਰੇਗੀ, ਸਰੀਰ ਨੂੰ ਦੇਖਣ ਨਾਲ ਕੱਟ ਚੜ੍ਹਦੀ ਹੈ। ਕਦੇ ਚੜ੍ਹਦੀ ਕਦੇ ਉਤਰਦੀ, ਇਹ ਚੱਲਦਾ ਆਇਆ ਹੈ। ਕਦੇ ਉੱਪਰ ਕਦੇ ਹੇਠਾਂ, ਬੜਾ ਨਾਜ਼ੁਕ ਰਸਤਾ ਹੈ। ਉਹ ਹੁੰਦੇ ਹੁੰਦੇ ਪਿਛਾੜੀ ਵਿੱਚ ਕਰਮਾਤੀਤ ਅਵਸਥਾ ਨੂੰ ਪਾਉਂਦੇ ਨੇ। ਮੁੱਖ ਹਰ ਗੱਲ ਵਿੱਚ ਇਹ ਅੱਖਾਂ ਧੋਖਾ ਦਿੰਦੀਆਂ ਨੇ। ਇਸ ਲਈ ਸਰੀਰ ਨੂੰ ਨਾ ਦੇਖੋ। ਸਾਡੀ ਬੁੱਧੀ ਸ਼ਾਂਤੀਧਾਮ ਸੁਖਧਾਮ ਵਿੱਚ ਲਟਕੀ ਹੋਈ ਹੈ। ਦੈਵੀ ਗੁਣ ਵੀ ਧਾਰਨ ਕਰਨੇ ਨੇ, ਭੋਜਨ ਵੀ ਸ਼ੁੱਧ ਖਾਣਾ ਹੈ। ਦੇਵਤਾਵਾਂ ਦਾ ਪਵਿੱਤਰ ਭੋਜਨ ਹੈ। ਵੈਸ਼ਨਵ ਅੱਖਰ ਵਿਸ਼ਨੂੰ ਤੋਂ ਨਿਕਲਿਆ ਹੈ। ਦੇਵਤਾ ਕਦੇ ਗੰਦੀ ਚੀਜ਼ ਥੋੜੀ ਖਾਂਦੇ ਹੋਣਗੇ। ਵਿਸ਼ਨੂੰ ਦਾ ਮੰਦਰ ਹੈ, ਜਿਸ ਨੂੰ ਨਰ ਨਾਰਾਇਣ ਵੀ ਕਹਿੰਦੇ ਨੇ। ਉਹ ਲਕਸ਼ਮੀ ਨਾਰਾਇਣ ਤਾਂ ਸਾਕਾਰੀ ਠਹਿਰੇ।
ਉਸ ਨੂੰ ਚਾਰ ਬਾਹਾਂ ਹੋਣੀਆਂ ਨਹੀਂ ਚਾਹੀਦੀਆਂ, ਪਰ ਭਗਤੀ ਮਾਰਗ ਵਿੱਚ ਉਹਨਾਂ ਨੂੰ ਚਾਰ ਭੁਜਾ ਦੇ ਦਿੱਤੀ। ਇਸ ਨੂੰ ਕਿਹਾ ਜਾਂਦਾ ਬੇਹੱਦ ਦਾ ਅਗਿਆਨ। ਸਮਝਦੇ ਨਹੀਂ ਕਿ ਚਾਰ ਬਾਹਾਂ ਵਾਲਾ ਕੋਈ ਮਨੁੱਖ ਹੋ ਨਹੀਂ ਸਕਦਾ। ਸਤਯੁਗ ਵਿੱਚ ਦੋ ਬਾਹਾਂ ਵਾਲੇ ਹੁੰਦੇ। ਬ੍ਰਹਮਾ ਦੀ ਵੀ ਦੋ ਭੁਜਾ ਹੈ। ਬ੍ਰਹਮਾ ਦੀ ਬੇਟੀ ਸਰਸਵਤੀ, ਉਸ ਨੂੰ ਮਿਲਾ ਕੇ ਚਾਰ ਭੁਜਾਵਾਂ ਕਰ ਦਿੱਤੀਆਂ। ਹੁਣ ਸਰਸਵਤੀ ਕੋਈ ਬ੍ਰਹਮਾ ਦੀ ਇਸਤਰੀ ਨਹੀਂ, ਇਹ ਤਾਂ ਪ੍ਰਜਾਪਿਤਾ ਬ੍ਰਹਮਾ ਦੀ ਬੇਟੀ ਹੈ। ਜਿੰਨੇ ਬੱਚੇ ਅਡਾਪਟ ਹੁੰਦੇ ਜਾਂਦੇ, ਓਨੀਆਂ ਉਸ ਦੀਆਂ ਭੁਜਾਵਾਂ ਵੱਧਦੀਆਂ ਜਾਂਦੀਆਂ ਨੇ। ਬ੍ਰਹਮਾ ਨੂੰ ਵੀ ਇੱਕ ਸੌ ਅੱਠ ਭੁਜਾਵਾਂ ਕਹਿ ਦਿੰਦੇ, ਵਿਸ਼ਨੂੰ ਜਾਂ ਸ਼ੰਕਰ ਨੂੰ ਨਹੀਂ ਕਹਾਂਗੇ। ਬ੍ਰਹਮਾ ਦੀਆਂ ਭੁਜਾਵਾਂ ਬਹੁਤ ਨੇ। ਭਗਤੀ ਮਾਰਗ ਵਿੱਚ ਕੁਝ ਸਮਝ ਨਹੀਂ। ਬਾਪ ਆ ਕੇ ਬੱਚਿਆਂ ਨੂੰ ਸਮਝਾਉਂਦੇ ਨੇ। ਤੁਸੀਂ ਕਹਿੰਦੇ ਹੋ ਬਾਬਾ ਨੇ ਆ ਕੇ ਸਾਨੂੰ ਸਮਝਦਾਰ ਬਣਾਇਆ। ਮਨੁੱਖ ਕਹਿੰਦੇ ਨੇ ਅਸੀਂ ਸ਼ਿਵ ਦੇ ਭਗਤ ਹਾਂ। ਅੱਛਾ, ਤੁਸੀਂ ਸ਼ਿਵ ਨੂੰ ਕੀ ਸਮਝਦੇ ਹੋ? ਹੁਣ ਤੁਸੀਂ ਸਮਝਦੇ ਹੋ ਸ਼ਿਵ ਬਾਬਾ ਸਭ ਆਤਮਾਵਾਂ ਦਾ ਪਿਤਾ ਹੈ, ਇਸ ਲਈ ਉਹਨਾਂ ਦੀ ਪੂਜਾ ਕਰਦੇ ਨੇ। ਮੁੱਖ ਗੱਲ ਹੈ ਮਮੇਕਮ ਯਾਦ ਕਰੋ। ਤੁਸੀਂ ਮੈਨੂੰ ਬੁਲਾਇਆ, ਬਾਪ ਕਹਿੰਦੇ ਨੇ ਤੁਸੀਂ ਮੈਨੂੰ ਬੁਲਾਇਆ, ਹੇ ਪਤਿਤ ਪਾਵਨ ਆ ਕੇ ਸਾਨੂੰ ਪਾਵਨ ਬਣਾਓ। ਸਾਰੇ ਪੁਕਾਰਦੇ ਰਹਿੰਦੇ ਪਤਿਤ ਪਾਵਨ ਸੀਤਾਰਾ, ਇਹ ਵੀ ਗਾਉਂਦੇ ਰਹਿੰਦੇ। ਬਾਬਾ ਨੂੰ ਪਤਾ ਥੋੜੀ ਸੀ, ਇਸ ਬਾਬਾ ਨੂੰ, ਬ੍ਰਹਮਾ ਬਾਬਾ ਨੂੰ, ਕਿ ਖੁਦ ਪਰਮਾਤਮਾ ਮੇਰੇ ਅੰਦਰ ਆ ਕੇ ਪ੍ਰਵੇਸ਼ ਕਰਨਗੇ। ਕਿੰਨਾ ਵੰਡਰ ਹੈ, ਕਦੇ ਖਿਆਲ ਵਿੱਚ ਵੀ ਨਹੀਂ ਸੀ। ਪਹਿਲੇ ਤਾਂ ਹੈਰਾਨੀ ਖਾਂਦੇ ਸੀ, ਇਹ ਕੀ ਹੋ ਗਿਆ, ਮੈਂ ਕਿਸ ਨੂੰ ਦੇਖਦਾ ਹਾਂ। ਬੈਠੇ ਬੈਠੇ ਉਹਨਾਂ ਦੀ ਕਸ਼ਿਸ਼ ਹੁੰਦੀ ਸੀ, ਇਹ ਕੀ ਹੁੰਦਾ ਹੈ। ਸ਼ਿਵ ਬਾਬਾ ਕਸ਼ਿਸ਼ ਕਰਦੇ ਨੇ, ਸਾਹਮਣੇ ਬੈਠੋ, ਧਿਆਨ ਵਿੱਚ ਚਲੇ ਜਾਂਦੇ ਸੀ। ਸੋਚ ਵਿੱਚ ਪੈ ਗਏ, ਹੈਰਾਨੀ ਵਿੱਚ ਪੈ ਗਏ, ਇਹ ਕੀ ਹੈ। ਇਹਨਾਂ ਗੱਲਾਂ ਨੂੰ ਸਮਝਣ ਦੇ ਲਈ ਇਕਾਂਤ ਚਾਹੀਦਾ ਹੈ। ਜਦੋਂ ਵੈਰਾਗ ਆਉਣ ਲੱਗਿਆ, ਕਿੱਥੇ ਜਾਵਾਂ? ਅੱਛਾ, ਬਨਾਰਸ ਜਾਂਦਾ ਹਾਂ। ਇਹ ਉਹਨਾਂ ਦੀ ਕਸ਼ਿਸ਼ ਸੀ ਜੋ ਐਸ ਨੂੰ ਵੀ ਕਰਾਂਦੇ ਸੀ। ਐਨਾ ਵੱਡਾ ਕਾਰੋਬਾਰ ਸਭ ਛੋੜ ਕੇ ਚਲਾ ਗਿਆ। ਉਹਨਾਂ ਵਿਚਾਰਿਆਂ ਨੂੰ ਕੀ ਪਤਾ ਸੀ ਕਿ ਬਨਾਰਸ ਵਿੱਚ ਕਿਉਂ ਜਾਂਦੇ ਨੇ। ਫਿਰ ਉੱਥੇ ਬਗੀਚੇ ਵਿੱਚ ਜਾ ਕੇ ਠਹਿਰ ਗਿਆ। ਪੈਨਸਲ ਉਠਾ ਕੇ ਦੀਵਾਰਾਂ ਤੇ ਚੱਕਰ ਬੈਠ ਨਿਕਾਲਦਾ ਸੀ। ਬਾਬਾ ਕੀ ਕਰਾਂਦੇ ਸੀ ਕੁਝ ਨਹੀਂ ਪਤਾ ਚੱਲਦਾ ਸੀ। ਰਾਤ ਨੂੰ ਨੀਂਦ ਆ ਜਾਂਦੀ ਸੀ, ਸਮਝਦਾ ਸੀ ਕਿੱਥੇ ਉੱਡ ਗਿਆ ਹਾਂ। ਫਿਰ ਜਿਵੇਂ ਹੇਠਾਂ ਆ ਜਾਂਦਾ ਸੀ, ਕੁਝ ਪਤਾ ਨਹੀਂ ਕੀ ਹੋ ਰਿਹਾ ਹੈ। ਸ਼ੁਰੂ ਵਿੱਚ ਕਿੰਨੇ ਸਾਖਸ਼ਾਤਕਾਰ ਹੁੰਦੇ ਸੀ, ਬੱਚੀਆਂ ਬੈਠ ਧਿਆਨ ਵਿੱਚ ਚਲੀਆਂ ਜਾਂਦੀਆਂ ਸੀ। ਤੁਸੀਂ ਬਹੁਤ ਕੁਝ ਦੇਖਿਆ ਹੈ। ਤੁਸੀਂ ਕਹੋਗੇ ਜੋ ਅਸੀਂ ਦੇਖਿਆ ਸੋ ਤੁਸੀਂ ਨਹੀਂ ਦੇਖਿਆ। ਫਿਰ ਪਿਛਾੜੀ ਵਿੱਚ ਵੀ ਬਾਬਾ ਬਹੁਤ ਸਾਖਸ਼ਾਤਕਾਰ ਕਰਾਂਗੇ, ਕਿਉਂਕਿ ਨਜ਼ਦੀਕ ਹੁੰਦੇ ਜਾਓਗੇ ਨਾ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ।
ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਦਾ ਸੰਦੇਸ਼ ਸੁਣਾ ਕੇ ਸਭ ਦੇ ਦੁੱਖ ਦੂਰ ਕਰਨੇ ਨੇ, ਸਭ ਨੂੰ ਸੁੱਖ ਦਾ ਰਸਤਾ ਦੱਸਣਾ ਹੈ, ਹੱਦਾਂ ਤੋਂ ਨਿਕਲ ਬੇਹੱਦ ਵਿੱਚ ਜਾਣਾ ਹੈ। ਦੂਜਾ, ਅੰਤ ਦੇ ਸਭ ਸਾਖਸ਼ਾਤਕਾਰ ਕਰਨ ਦੇ ਲਈ ਤੇ ਬਾਪ ਦੇ ਪਿਆਰ ਦੀ ਪਾਲਣਾ ਲੈਣ ਦੇ ਲਈ ਗਿਆਨ ਯੋਗ ਵਿੱਚ ਮਜ਼ਬੂਤ ਬਣਨਾ ਹੈ। ਦੂਜਿਆਂ ਦਾ ਚਿੰਤਨ ਨਾ ਕਰਕੇ ਯੋਗ ਬਲ ਨਾਲ ਆਪਣੀ ਉਮਰ ਵਧਾਣੀ ਹੈ। ਵਰਦਾਨ ਹੈ, ਅਲਬੇਲੇਪਨ ਜਾਂ ਅਟੈਂਸ਼ਨ ਦੇ ਅਭਿਮਾਨ ਨੂੰ ਛੱਡ ਬਾਪ ਦੀ ਮਦਦ ਦੇ ਪਾਤਰ ਬਣਨ ਵਾਲੇ ਸਹਿਜ ਪੁਰਸ਼ਾਰਥੀ ਭਵ। ਅਲਬੇਲੇਪਨ ਵਾ ਅਟੈਂਸ਼ਨ ਦੇ ਅਭਿਮਾਨ ਨੂੰ ਛੱਡ ਬਾਪ ਦੀ ਮਦਦ ਦੇ ਪਾਤਰ ਬਣਨ ਵਾਲੇ ਸਹਿਜ ਪੁਰਸ਼ਾਰਥੀ ਭਵ। ਕਈ ਬੱਚੇ ਹਿੰਮਤ ਰੱਖਣ ਦੀ ਬਜਾਏ ਅਲਬੇਲੇਪਨ ਦੇ ਕਾਰਨ ਅਭਿਮਾਨ ਵਿੱਚ ਆ ਜਾਂਦੇ ਨੇ ਕਿ ਅਸੀਂ ਤਾਂ ਸਦਾ ਪਾਤਰ ਹਾਂ ਹੀ, ਬਾਬਾ ਸਾਨੂੰ ਮਦਦ ਨਹੀਂ ਕਰੇਗਾ ਤਾਂ ਕਿਸ ਨੂੰ ਕਰਨਗੇ। ਇਸ ਅਭਿਮਾਨ ਦੇ ਕਾਰਨ ਹਿੰਮਤ ਦੀ ਵਿੱਤੀ ਨੂੰ ਭੁੱਲ ਜਾਂਦੇ ਨੇ। ਕਈਆਂ ਵਿੱਚ ਫਿਰ ਖੁਦ ਤੇ ਅਟੈਂਸ਼ਨ ਦੇਣ ਦਾ ਅਭਿਮਾਨ ਰਹਿੰਦਾ, ਜੋ ਮਦਦ ਤੋਂ ਵੰਚਿਤ ਕਰ ਦਿੰਦਾ ਹੈ। ਸਮਝਦੇ ਨੇ ਅਸੀਂ ਤਾਂ ਬਹੁਤ ਯੋਗ ਲਗਾਇਆ, ਗਿਆਨੀ ਯੋਗੀ ਤੋਂ ਆਤਮਾ ਬਣ ਗਈ, ਸੇਵਾ ਦੀ ਰਾਜਧਾਨੀ ਬਣ ਗਈ। ਇਸ ਪ੍ਰਕਾਰ ਦੇ ਅਭਿਮਾਨ ਨੂੰ ਛੱਡ ਹਿੰਮਤ ਦੇ ਆਧਾਰ ਤੇ ਮਦਦ ਦੇ ਪਾਤਰ ਬਣੋ ਤਾਂ ਸਹਿਜ ਪੁਰਸ਼ਾਰਥੀ ਬਣ ਜਾਓਗੇ। ਸਲੋਗਨ ਹੈ, ਜੋ ਵੇਸਟ ਤੇ ਨੈਗੇਟਿਵ ਸੰਕਲਪ ਚੱਲਦੇ ਨੇ ਉਹਨਾਂ ਨੂੰ ਪਰਿਵਰਤਨ ਕਰ ਵਿਸ਼ਵ ਕਲਿਆਣ ਦੇ ਅਰਥ ਕਾਰਜ ਵਿੱਚ ਲਗਾਓ। ਜੋ ਵੇਸਟ ਤੇ ਨੈਗੇਟਿਵ ਸੰਕਲਪ ਚੱਲਦੇ ਨੇ ਉਹਨਾਂ ਨੂੰ ਪਰਿਵਰਤਨ ਕਰ ਵਿਸ਼ਵ ਕਲਿਆਣ ਦੇ ਕਾਰਜ ਵਿੱਚ ਲਗਾਓ। ਓਮ ਸ਼ਾਂਤੀ।